ਤੇ ਉਸ ਤੋਂ ਬਾਅਦ ਘਰ ਨੂੰ ਕੁੜੀ ਨੂੰ
ਘਰ ਨੂੰ ਲੈ ਕੇ ਗਏ ਨੂੰ, ਘਰ ਚਾਹ ਪਾਣੀ ਪੂਣੀ ਪੀਤਾ, ਠੰਡਾ ਪੀਤਾ।
ਰਹੱਸਮਈ ਹਾਲਤ ਦੇ ਵਿੱਚ ਕੁੜੀ ਦੀ ਮੌਤ ਹੋ ਗਈ ਹੈ ਤੇ ਪੁਲਿਸ ਜਾਂਚ ਕਰ ਰਹੀ ਹੈ। ਗੜਸ਼ੰਕਰ ਦਾ ਪਿੰਡ ਘਾਗੋ ਗੁਰੂ, ਜਿੱਥੇ 23 ਸਾਲਾ ਨੌਜਵਾਨ ਲੜਕੀ ਦੀ ਰਹੱਸਮਈ ਹਾਲਤ ਦੇ ਵਿੱਚ ਮੌਤ ਦਾ ਇਹ ਮਾਮਲਾ ਸਾਹਮਣੇ ਆਇਆ ਤੇ ਜਾਣਕਾਰੀ ਦਿੰਦਿਆਂ ਲੜਕੀ ਦੇ ਪਿਤਾ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਬੇਟੀ, ਜਿਸ ਦੀ ਉਮਰ 23 ਸਾਲ ਹੈ, ਤਾਂ ਗੁਰਦੁਆਰਾ ਸਿੰਘ ਸਭਾ ਸਾਹਿਬ ਗੜਸ਼ੰਕਰ ਦੇ ਕੋਲ ਲੈਬੋਰਟਰੀ ਦੇ ਵਿੱਚੋਂ ਕੰਮ ਕਰਦੀ ਹੈ। ਕੰਮ ਖਤਮ ਕਰਨ ਤੋਂ ਬਾਅਦ ਆਪਣੀ ਸਕੂਟੀ ਤੇ ਪਿੰਡ ਵਾਪਸ ਆ ਰਹੀ ਸੀ ਕਿ ਪਨਾਮ ਦੇ ਨੇੜੇ ਮੋਟਰਸਾਈਕਲ ਸਵਾਰ ਦੋ ਨੌਜਵਾਨ, ਜਿਨ੍ਹਾਂ ਦੇ ਮੂੰਹ ਤੇ ਕੱਪੜੇ ਬੰਨੇ ਹੋਏ ਸਨ, ਮੂੰਹ ਉਹਨਾਂ ਨੇ ਢੱਕਿਆ ਹੋਇਆ ਸੀ, ਮੋੜ ਤੇ ਉਸ ਦੀ ਸਕੂਟੀ ਨੂੰ ਘੇਰ ਲੈਂਦੇ ਨੇ। ਗਲਾ ਘੋਟ ਕੇ ਤੇ ਸਪਰੇਅ ਮਾਰ ਕੇ ਮੋਬਾਈਲ ਫੋਨ ਤੇ ਪੈਸੇ ਖੋਏ ਗਏ ਨੇ ਤੇ ਫਰਾਰ ਹੋ ਗਏ ਨੇ। ਹਾਲਾਂਕਿ ਵਾਰਦਾਤ ਦਾ ਪਤਾ ਲੱਗਣ ਤੋਂ ਬਾਅਦ ਜਿਵੇਂ ਹੀ ਉਹ ਬੇਟੀ ਨੂੰ ਘਰ ਲੈ ਕੇ ਆਏ ਨੇ ਤਾਂ ਉਸ ਦੀ ਹਾਲਤ ਦੇਖ ਕੇ ਉਸ ਨੂੰ ਤੁਰੰਤ ਹੀ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ ਹੈ। ਤਾਂ ਪਰਿਵਾਰ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਸਿੰਘ ਸਭਾ ਗੁਰਦੁਆਰੇ ਲੱਗੀ ਸੀ ਕੁੜੀ ਮੇਰੀ ਗੜ੍ਹਸ਼ੰਕਰ, ਉੱਥੋਂ ਡਿਊਟੀ ਕਰਕੇ ਆ ਰਹੀ ਸੀ। ਪਨਾਮ ਸਾਹਨੇ ਕੋ ਆ ਕੇ ਮੁੰਡੇ ਨੂੰ ਮਗਰ ਪੈ ਗਏ, ਮੁੰਡੇ ਮਗਰ ਪੈ ਗਏ ਤੇ ਮੂੰਹ ਬੰਨੇ ਹੋਏ ਸੀ। ਕੁੜੀ ਦੀ ਸਕੂਟੀ ਲਾ ਲਈ ਪਿੱਛੇ, ਮੁੰਡਿਆਂ ਨੇ ਮੋਟਰਸਾਈਕਲ ਲਾ ਲਿਆ, ਸਕੂਟੀ ਕਾਬੂ ਨਹੀਂ ਹੋਈ, ਮੋੜ ਆ ਗਏ ਦੋ। ਉੱਥੇ ਇੱਕ ਕੁੜੀ ਨੇ ਸਕੂਟੀ ਹੌਲੀ ਕੀਤੀ, ਉੱਥੇ ਮੂੰਹ ਤੇ ਹੱਥ ਗਲ ਘੁੱਟ ਕੇ ਸਪਰੇਅ ਪਾਈ, ਮੋਬਾਈਲ ਖੋਹ ਕੇ ਲੈ ਗਏ ਤੇ ਪੈਸੇ ਖੋਹ ਕੇ ਲੈ ਗਏ। ਨਾ ਕੰਚਨ ਦੇਵੀ ਜੀ।
ਤੇ ਉਸ ਤੋਂ ਬਾਅਦ ਘਰ ਨੂੰ ਕੁੜੀ ਨੂੰ
ਘਰ ਨੂੰ ਲੈ ਕੇ ਗਏ ਨੂੰ, ਘਰ ਚਾਹ ਪਾਣੀ ਪੂਣੀ ਪੀਤਾ, ਠੰਡਾ ਪੀਤਾ। 2 ਘੰਟੇ ਬਾਅਦ ਹਸਪਤਾਲ ਨੂੰ ਲੈ ਕੇ ਆ ਗਏ, ਇੱਥੇ ਆ ਕੇ ਪੂਰੀ ਹੋ ਗਈ।
ਮੈਂ ਰਾਹੁਲ ਭਾਇਆ, ਸਾਬਕਾ ਸਰਪੰਚ ਘਾਗੋ ਗੁਰੂ ਜੀ। ਸਾਡੇ ਪਿੰਡ ਦੇ ਵਿੱਚ ਵਾਰਦਾਤ ਆ ਜਿਹੜੀ ਹੋਈ, ਬਹੁਤ ਮਾੜੀ ਹੋਈ ਆ। ਇਹਦੇ ਪਰ ਗੌਰ ਕਰਨਾ ਚਾਹੀਦਾ, ਸਰਕਾਰ ਨੂੰ ਵੀ ਗੌਰ ਕਰਨਾ ਚਾਹੀਦਾ, ਇਹਨਾਂ ਤੇ ਨੱਥ ਪਾਉਣੀ ਚਾਹੀਦੀ ਮੁੰਡਿਆਂ ਤੇ ਵੀ। ਐਦਾਂ ਦੇ ਅੱਗੇ ਤੇ ਕਲੇਮ ਹੋਣਾ ਨਹੀਂ ਚਾਹੀਦਾ। ਇਹਨਾਂ ਦੀ ਸਹਾਇਤਾ ਜਿੰਨੀ ਵੀ ਹੋ ਸਕੇ ਗਰੀਬ ਬੰਦੇ ਦੀ ਕਰਨੀ ਚਾਹੀਦੀ ਆ। ਉਹ ਗੁਰਦੁਆਰੇ 'ਚ ਆਪਣੇ ਜੌਬ ਕਰਦੀ ਆ ਤੇ ਪਹਿਲਾਂ ਰਾਜਾ ਸਾਹਿਬ ਦੇ ਵੀ ਲੱਗੀ ਸੀ, ਰਾਜੇ ਦੇ ਹਸਪੀਟਲ ਵੀ ਲੱਗੀ ਸੀ, ਉੱਥੇ ਵੀ ਲੱਗੀ ਸੀ, ਕੰਮ ਕਰਦੀ ਰਹੀ। ਹੁਣ ਇੱਥੇ ਆਪਣੇ ਗੜ੍ਹਸ਼ੰਕਰ ਤੋਂ ਘਰ ਜਾ ਰਹੇ ਸੀਗੇ, ਪਨਾਹ ਤੋਂ ਮੁੰਡੇ ਮਗਰ ਮੋੜ ਤੋਂ ਲੱਗੇ ਆ। ਮੋੜਾਂ ਦੇ ਵਿੱਚ ਜਾ ਕੇ ਸਕੂਟਰੀ ਸਲਿੱਪ ਕਰਕੇ ਮਗਰ ਉਹਨੇ ਹਮਲਾ ਕਰਤਾ।
ਤੇ ਕੁੜੀ ਦੀ ਡੈਥ ਹੋ ਗਈ ਹੈ।
ਕੁੜੀ ਦੀ ਡੈਥ ਹੋ ਗਈ।
ਠੀਕ।